ਤੇ ਗਾਂਹ ਚੜ੍ਹ ਗਈ।
ਹਾਂ, ਉਹਨੇ ਮਾਰੀ ਛੜ ਮਾਰੀ ਬਸ।
ਥੱਲੋਂ ਤਿਲਕਣ ਸੀ।
ਕੀ ਹੁਣ ਕੀ ਪਲੇਟ ਪਈ, ਕੀ ਹੋਇਆ?
ਰਾੜ ਪਈ ਹੈ ਜੀ।
ਅੱਛਾ, ਤੇ ਹੁਣ ਇਹ ਕਦੋਂ ਟਾਂਕੇ ਟੂੰਕੇ ਕਦੋਂ ਖੁੱਲਣੇ, ਕੀ ਆਂਦੇ ਆ?
ਇਹ ਕਹਿੰਦੇ ਮੰਡੇ ਕੱਢ ਦਾਂਗੇ ਟਾਂਕੇ।
ਅੱਛਾ, ਮੰਡੇ ਕੱਢ ਦੇਣਗੇ। ਤੇ ਪਲੇਟ ਕਦੋਂ ਨਿਕਲੂ ਫਿਰ?
ਪਲੇਟ ਕਹਿੰਦੇ 11 ਮਹੀਨੇ ਬਾਅਦ ਰਾੜ।
ਅੱਛਾ, 11 ਮਹੀਨਿਆਂ ਬਾਅਦ।
ਹਾਂ।
ਕਿੰਨੇ ਦਿਨ ਹੋ ਗਏ ਅੱਜ?
ਇਹ 18 ਤਰੀਕ ਦਾ ਹੋਇਆ ਜੀ।
ਅੱਛਾ, 18 ਦਾ, 12-13 ਦਿਨ ਹੋ ਗਏ।
ਹਾਂਜੀ, 12 ਤਰੀਕ।
ਮੈਨੂੰ ਦੱਸਿਆ ਸੀ ਨੇ ਦਿਲਬਾਗ ਨੇ, ਬੜਾ ਕੰਮ ਖਰਾਬ ਹੋਇਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਹਰ ਕੱਢ ਦਿਓ ਬਸ।
ਇਹ ਇਹਨਾਂ ਵਾਲੀ ਜਗਰੂਪ ਹੋਣ ਵਾਲੀ ਸੀ ਉਹ?
ਉਹ ਵੀ ਉਤਰਾ ਹੀ ਹੈ ਜੀ।
ਨਹੀਂ, ਉਹ ਲਹਿ ਗਿਆ ਪਾਣੀ ਕਿ ਉਹ 'ਚ ਚੱਲਦਾ ਅਜੇ?
ਚੱਲਦਾ ਸਰ।
ਅੱਛਾ, ਉਹ 'ਚ ਚੱਲਦਾ ਇਹਨਾਂ ਵਾਲੀ। ਇਹ ਇਹਨਾਂ ਦੀ ਕਿੰਨੀ ਕੁ ਢਹਿ ਗਈ ਵਿੱਚ?
ਇਹਨਾਂ ਦੀ 12 ਕਿੱਲੇ ਜੀ।
ਇਹਨਾਂ ਦਾ 12, ਅੱਛਾ, ਇਹਨਾਂ ਦਾ 12 ਕਿੱਲੇ ਜਿਹੜਾ ਵਾ ਉਹ 'ਚ ਹੁਣ ਪਾਣੀ ਚੱਲਦਾ।
ਪਾਣੀ ਚੱਲਦਾ।
ਉਹਦੇ ਉੱਤੇ ਆਪਾਂ ਆ?
ਉਹਦੇ ਉੱਤੇ ਆਪਾਂ ਜੀ।
ਵੀ ਇਹ ਜਿਹੜੀ ਇਹਨਾਂ ਦੀ 12 ਕਿੱਲੇ ਢਹਿ ਗਏ, ਹੋਰ ਕਿੰਨੀ ਇਹਨਾਂ ਦੀ ਵੱਜਦੀ ਆ?
ਇਹਨਾਂ ਦੇ ਉੱਤੇ ਹੋਣੀ ਇਹਨਾਂ ਕੋਲ ਹੋਰ ਕਿੰਨੀ ਕੁ ਨਾ ਪੈਲੀ ਜਗਰੂਪ ਰਾਮ ਉੱਤੇ।
ਵੀ ਜਿਹੜੀ 12 ਕਿੱਲੇ ਢਹਿ ਕੇ ਉਹਦੇ ਵਿੱਚ ਫੇਰ ਜਗਰੂਪ ਕੀ ਪਾਈ ਦੀ, ਫਿਰ ਉਹਦੇ ਉੱਤੇ ਤੁਸੀਂ ਜੀ?
ਆਹ, ਉਹਦੇ ਨਾਲ ਵੱਟ ਨਾਲ ਵੱਟ ਆਪਣੀ ਸਾਂਝੀ ਸੀ।
ਬਰਾਬਰ ਤੇ ਹੈ ਜੀ।
ਬਰਾਬਰ ਤੇ।
ਬਰਾਬਰ ਹੋ ਗਈ।
ਤਿੰਨ ਵਧੀਆ ਮੋਟਰਾਂ ਚੱਲੀਆਂ ਨਾ।
ਸਾਂਝੀ ਵੱਟ ਹੈ ਜੀ ਆਪਣੀ। ਇਹ ਇੱਧਰ ਉੱਪਰ ਪਾਣੀ ਆਇਆ ਥੱਲੇ ਨੂੰ, ਉੱਪਰਲੇ ਬੰਨੇ ਇਹ ਨੇ, ਲਹਿੰਦੇ ਬੰਨੇ ਅਸੀਂ ਆ। ਉੱਪਰਲੇ ਬੰਨੇ ਗੱਗੜ ਕੇ, ਲਹਿੰਦੇ ਬੰਨੇ ਜੱਲੋਕੇ।
ਆ ਵੀ ਉੱਤੋਂ ਰੁੜ ਗਈ ਆ, ਥੱਲੜੀ ਵੱਜ ਗਈ ਆ।
ਨਹੀਂ, ਥੱਲੜੀ ਵੀ ਰੁੜ ਗਈ ਹੈ, ਢਾਬ ਸਰ ਤੱਕ ਬਹੁਤ ਜੱਲੋਕੇ ਦਾ ਰਕਬਾ ਬਹੁਤ ਜ਼ਿਆਦਾ ਰੁੜਿਆ।
ਇਸ ਤਰ੍ਹਾਂ ਭਾਈ, ਜਾਣੀ ਕਿ ਉੱਥੋਂ ਢਾਹ ਲੱਗੀ ਤੇ ਠਾਹ ਨੂੰ ਤੁਰੀ ਗਈ ਨਾਲ।
ਆਪਣੇ ਗੁਰਦੁਆਰਾ ਢਾਬ ਸਰ ਤੱਕ ਢਾਹ ਕਿਸੇ ਦੀ 10 ਕਿੱਲੇ ਚਲੀ ਗਈ ਜੇ, ਕਿਸੇ ਦੀ 20 ਕਿੱਲੇ ਚਲੀ ਗਈ, ਕਿਸੇ 5 ਚਲੀ ਗਈ,
ਸਾਰਿਆਂ ਦੀ ਤਕਰੀਬਨ ਜਾਣੀ ਨਾਲ ਨਾਲ ਸਾਰਿਆਂ ਨੂੰ ਠਾਹ ਨੂੰ ਢਾਉਂਦੇ ਢਾਉਂਦੇ ਦਰਿਆ ਤੁਰਿਆ ਗਿਆ ਜੀ।
ਹੁਣ ਸਾਡਾ ਉੱਥੇ 12-13 ਕਿੱਲੇ ਥਾਂ ਇਕੱਠਾ ਹੀ, ਸਾਰੇ ਢਹਿ ਗਿਆ, ਮੋਟਰਾਂ ਵੀ ਗਈਆਂ ਵਿੱਚ ਹੀ। ਲੱਭਣ ਹੀ ਨਹੀਂ ਡਈ, ਪਤਾ ਨਹੀਂ ਕਿੱਥੇ
ਪਤਾ ਨਹੀਂ ਜੀ ਕਿੱਥੇ।
ਇਹਨਾਂ ਦਾ 88 ਵਾਲੇ ਪਾਣੀ ਦੀ ਢੱਠੀ ਜੀ, ਹੁਣ ਆਣ ਕੇ ਮਾੜੀ ਜਿਹੀ ਕਿਤੇ ਚੱਲਣ ਲੱਗੀ, 2 ਸਾਲ ਹੋ ਗਏ, ਹੁਣ ਫੇਰ ਉਹ ਕੰਮ।
ਮੋਟਰਾਂ ਮਾਟਰਾਂ ਲਵਾਈਆਂ। ਮੋਟਰਾਂ ਲਵਾਈਆਂ ਸੀ ਮੱਛੀ ਦੋ, ਤੇ ਉਹ ਵੀ ਹੁਣ ਸ਼ੈ ਹੀ ਨਹੀਂ ਕੋਈ ਰਹਿ ਗਈ।
ਬੋਰ ਵੀ ਮੋਟਰਾਂ ਵੀ ਦੀਂਹਦਾ ਹੀ ਕੁਝ ਨਹੀਂ।
ਕੁਛ ਨਹੀਂ ਨਾ ਕੋਈ ਪੋਲ ਲੱਭਦਾ।
ਦਰਿਆ ਹੀ ਉੱਥੇ ਆ ਗਿਆ ਸਾਰਾ, ਅੱਗੇ ਪਿੱਛੇ ਸੀ ਨਾ ਦਰਿਆ, ਹੁਣ ਵਿੱਚ ਆ ਗਿਆ ਉੱਥੇ।
ਆ ਵੀ ਅਜੇ ਪਾਣੀ ਵਗਣ ਡਿਆ ਉੱਥੇ, ਪਾਣੀ ਲੱਥੂ ਫੇਰ ਪਤਾ ਲੱਗੂਗਾ। ਹਾਂ, ਇਹ ਪਾਣੀ
ਪਤਾ ਤਾਂ ਸਾਰਾ ਹੁਣ ਲੱਗਾ ਹੀ, ਪਾਣੀ ਵਗਣਾ ਉਹਦੇ ਨਾਲ ਜਾਨ ਬੀਜੀ ਜਾਣੀ।
ਹੈਂ?
ਨਿਵਾਣ ਹੀ ਬਹੁਤ ਜ਼ਿਆਦਾ, 25 ਫੁੱਟ ਨਿਵਾਣ ਹੋ ਗਈ ਥੱਲੇ
ਇੱਕ ਇਹਨਾਂ ਦੀ 30 ਕੁ ਕਿੱਲੇ ਪਰਲੇ ਪਾਸੇ ਆ ਤੇ ਉਹਦੇ ਚ ਤੇ ਰੇਤਾ ਆ ਗਈ ਆ।
ਉਹ ਪਾਰਲੀ ਸਾਈਡ ਤੇ ਆਪਣੇ ਜਿੱਥੇ ਬੱਗੂ ਵਾਲਾ ਗੁਰਦੁਆਰਾ।
ਇਹਨਾਂ ਦੀ?
ਉਹਨਾਂ ਜਗਰੂਪ ਹੋਣਾ।
ਅੱਛਾ, ਜਗਰੂਪ ਗਈ।
ਹਾਂਜੀ, ਉੱਧਰ ਜਿੱਥੇ ਆਪਾਂ ਉੱਧਰ ਗਏ ਬੱਗੂ ਵਾਲੇ ਗੁਰਦੁਆਰੇ।
ਤੇ ਉਹ ਚੋਂ ਰੇਤ ਰੂਤ ਚੁਕਾ ਲੈਣ ਜੇ ਬੱਤਰ ਆਈ ਹੈ।
ਆ ਉੱਧਰ ਭਾਜੀ ਹੁਣਾਂ ਨੂੰ ਕਿਹਾ ਸੀ ਵੀ ਤੁਸੀਂ ਚਲੋ।
ਉਹ ਕਹਿੰਦੇ ਸੀ ਕਿ ਸਾਡੇ ਤੋਂ ਤਾਂ ਮੁੰਡੇ ਵੀ ਇੱਥੇ ਹੈਗੇ।
ਬੰਦੇ ਨਹੀਂ ਹੈਗੇ।
ਨਹੀਂ ਤੇ ਉਹ ਕਿਸੇ ਦੀ ਲਾ ਦਿਓ ਡਿਊਟੀ, ਉਹ ਚੁਕਾ ਲੈਣ।
ਇਹੋ ਹੀ ਭਾਈ ਨੇ ਇਹੋ ਹੀ ਕਿਹਾ ਵੀ ਜੇ ਬੰਦਾ ਕੋਈ ਆਪਦਾ ਜ਼ਿੰਮੇਵਾਰ ਭਾਲੋ।
ਜ਼ਿੰਮੇਵਾਰ ਦੋ ਤਿੰਨ ਆਪਣੇ ਨਾਲ ਦਿਓ, ਉਸ ਤੋਂ ਬਾਅਦ ਫਿਰ ਆਪਾਂ ਚੁਕਾ ਦਾਂਗੇ ਨਾਲ। ਜ਼ਿੰਮੇਵਾਰ ਤੁਸੀਂ ਆਪਣੇ ਬੰਦੇ ਦਿਓ ਨਾ ਨਾਲ।
ਆ ਵੀ ਪੈਸੇ ਪੂਸੇ ਵੱਟੇ ਜਾਣਗੇ ਉਹਨਾਂ ਦੇ ਚਾਰ, ਉਹ ਚੁਕਾ ਲੈਣ ਆਪਦੀ ਪੈਲੀ ਚੋਂ।
ਉਹਦੇ ਨਾਲ ਇਹ ਹੁੰਦਾ ਸੀ, ਜਿਵੇਂ ਦੂਜੀ ਖਰਾਬ ਹੋਈ ਆ, ਉਹ ਰੇਤਾ ਦੇ ਪੈਸੇ ਨਾਲ ਨਾਲ ਪੱਧਰੀ ਪੁੱਧਰੀ ਕਰਕੇ ਆਪਦੀ ਬਿਆਈ ਵੀ ਤੇ ਹੋ ਹੀ ਜਾਊਗੀ,
ਪੱਧਰੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਜਾਣੀ ਕਿ ਉਦਾਂ
ਜਿਹੜੀ ਥਾਂ ਉੱਪਰ
ਹੂੰ ਹੂੰ।
ਦੇ।
ਬਚੀ ਹੈ, ਉਹ ਬੀਜੀ ਜਾਊਗੀ ਇਹਨਾਂ ਨੂੰ।
ਹਾਂਜੀ ਹਾਂਜੀ, ਬੀਜੀ ਜਾਊਗੀ ਉਹ ਖਰਚੇ ਦੇ ਨਾਲ ਪੱਟੇ ਜਾਣਗੇ।
ਆਪ ਹੀ ਉਹਦੇ ਚੱਲ ਚਾਰ ਪੈਸੇ ਵਟੇ ਜਾਣਗੇ ਤੇ ਘਰ ਦਾ ਕੋਈ ਖਰਚਾ ਚੱਲ ਪੂ ਨਾਲ ਪਰਿਵਾਰ ਦਾ।
ਬਿਲਕੁਲ ਜੀ ਬਿਲਕੁਲ। ਬੜਾ ਫਰਕ ਪੈਂਦਾ ਚਲੋ ਉਸ ਚੀਜ਼ ਨਾਲ।
ਹੂੰ
ਇਹ ਤੇ ਬੜਾ ਸੁੱਖ ਹੋ ਗਿਆ ਜੀ, ਸਾਰੇ ਹੀ ਤਕਰੀਬਨ ਰਾਮਸੋਂ ਵਾਲੀ ਸਾਈਡ ਤੇ ਸਾਰੇ ਲੋਕੀ ਆਪਦੇ ਸੰਦਾਂ ਨਾਲ ਚੁੱਕਣ ਲੱਗ ਪਏ ਆ।
ਹੂੰ।
ਤੇ ਇਸ ਚੀਜ਼ ਦਾ ਤੇ ਬਹੁਤ ਜ਼ਿਆਦਾ ਉੱਤੋਂ ਵੀ ਲੈ ਕੇ ਹਰੀਕਾਂ ਤੋਂ ਲੈ ਕੇ ਹੀ ਸਾਰੇ ਹੀ।
ਹਾਂ, ਥਾਂ ਚੁੱਕੇ ਚੁੱਕੇ ਛੰਡੇ ਸ਼ੁਕਰਾਂ ਨਾ। ਹਾਂ ਹਫਤੇ ਦੇ ਇਹ
ਆ ਸਾਰੇ
ਆਪਣੀ ਵੀ ਜ਼ਮੀਨ 'ਚ ਉੱਥੇ ਚੌਂਕ ਕਿੱਲਿਆਂ 'ਚ ਝੁੱਗੀਆਂ ਇੱਥੇ ਭੁੱਜ ਹੋ ਕੇ ਪਈ ਸੀ, ਆ ਬਹੁਤ ਵਧੀਆ
ਰਾਹ ਹੀ ਨਹੀਂ ਬਣ ਗਿਆ ਤੇ।
ਤੁਹਾਡੀ ਚ।
ਰੇਤਾ। ਹਾਂਜੀ, ਆਪਾਂ ਵੀ ਜਾਣੀ ਕਿ ਉਹ ਕੀਤੀ ਗੱਲ ਤੇ ਚੁੱਕਣ ਡਏ ਆ।
ਹੂੰ ਹੂੰ। ਨਹੀਂ, ਚੁੱਕ ਲਓ, ਸਾਰਿਆਂ ਦੀ ਚੁੱਕ ਲਓ ਕਿ ਸਗੋਂ ਵਧੀਆ ਪੈਲੀਆਂ ਬਣ ਜਾਣਗੀਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਰੇਤ ਵਾਲੀ 'ਚ ਤੇ ਫਸਲ ਵੀ ਕੋਈ ਨਹੀਂ ਹੋਣੀ,
ਨਾ ਜੀ ਨਾ,
ਹਾਂਜੀ ਹਾਂਜੀ, ਬਿਲਕੁਲ ਜੀ।
ਰੇਤ ਤੇ ਚੁੱਕਣੀ ਪੈਣੀ।
ਉਸੇ ਖਰਚੇ ਨਾਲ ਮੁੜ ਕੇ ਚਲੋ ਪੱਧਰੀ ਪੁੱਧਰੀ ਹੋ ਕੇ ਤੇ ਚਲੋ ਬੀਜੀ ਜਾਊਗੀ।
ਹੂੰ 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 ਹੂੰ
ਇਹਨਾਂ ਨਾਲ ਜ਼ਰੂਰ ਬੀਜ ਤਾਂ ਆਪਾਂ ਚਲੋ ਮਾੜੇ ਚੰਗੇ ਲਵਾਂਗੇ। ਜੋ ਕੋਈ ਪਾਣੀ ਦਾ ਸਾਧਨ ਨਾ ਉੱਥੇ ਕੋਈ ਆ, ਨਾ ਕੋਈ ਮੋਟਰ ਰਹਿ ਗਈ, ਨਾ ਕੋਈ ਪੋਲ, ਨਾ ਕੋਈ
ਹਾਂਜੀ ਹਾਂਜੀ।
ਹੂੰ।
ਆਹ ਜੀ, ਉਹ ਤੇ ਜਿਹੜੀ
ਬੋਰ।
ਨਹੀਂ, ਪੋਲ ਤੇ ਕੋਈ ਨਹੀਂ, ਉਹ ਫਿਕਰ ਨਾ ਕਰੋ।
ਹੁਣ ਢਾਹ ਜਾਣੀ, ਉਹ ਤੇ ਬੜਾ ਵੱਡਾ ਨੁਕਸਾਨ ਆ ਜੀ।
ਉਹ ਤੇ ਆਪਾਂ ਬੱਤੀ ਵਾਲੇ ਖੰਭੇ ਖੁੰਬੇ ਲਵਾ ਕੇ, ਜੇ ਕੋਈ ਟਰਾਂਸਫਾਰਮ ਰੁੜ ਗਿਆ, ਨਵੇਂ ਲਵਾ ਦਾਂਗੇ। ਉਹ ਤੇ ਕਰਨਾ ਹੀ ਆ।
ਆਹ ਵੀ ਚਲੋ
ਬਹੁਤ ਮਿਹਰਬਾਨੀ।
ਆਹੋ, ਉਹ ਤੇ ਕਰਾਂਗੇ ਹੀ।
ਗੱਲ ਆ ਵੀ।
ਉਹ ਤੇ ਨਵੇਂ ਲੱਗ ਜਾਣਗੇ। ਆ ਪਾਣੀ ਲੈ ਜੇ, ਮੁੜ ਕੇ ਕਰਾ ਦਿੰਦੇ ਆਪਾਂ ਸਾਰਾ ਕੰਮ।
ਹਾਂਜੀ ਹਾਂਜੀ ਹਾਂਜੀ।
ਥੱਲੇ ਕੋਈ ਚੱਕਣਾ ਅੱਗੇ ਤੁਸੀਂ ਭੇਜ।
ਕੀ ਹੱਥ ਲੜਾ, ਹੱਥ ਭਾਵੇਂ ਪਾਸੇ।
ਇਹ ਵੀਡੀਓ ਕਰਕੇ ਭੇਜ ਦਿਓ ਫਿਰ ਮੈਂ ਕਹਾਂ ਭੇਜ ਦੂੰਗਾ।
ਤੇ ਆਪਣਾ ਕਿੱਧਰ ਕਿੱਧਰ ਮਾਰਨੀ ਆ ਸਪਰੇ? ਘਰਾਂ 'ਚ?
ਘਰਾਂ 'ਚ ਮਾਰ ਦਿਓ ਨਾ, ਇੱਥੇ ਲਾਗੇ ਲਾਗੇ ਅਗਲੇ ਪਾਸੇ ਚੱਲ ਜਾਂਦੇ ਆ।
ਚਲੋ ਆ ਵਧੀਆ ਕੀਤਾ। ਹੈਲੋ।
ਦੋਵੇਂ ਸਟਾਰਟ ਕਰੀਏ, ਇੱਕ ਕਰੀਏ?
ਹੈਲੋ, ਇੱਕ ਮਿੰਟ। ਅੰਦਰ ਆ, ਚਲੋ।
ਹੋਰ ਜੀ ਵੀਰ ਜੀ। ਹੋਰ ਜੀ ਵੀਰ ਜੀ। ਸਤਿ ਸ਼੍ਰੀ ਅਕਾਲ ਭੈਣਾ। ਵੀਰ ਜੀ। ਸਤਿ ਸ਼੍ਰੀ ਅਕਾਲ ਭੈਣਾ। ਸਤਿ ਸ਼੍ਰੀ ਅਕਾਲ ਭੈਣਾ।
ਵੀਰ, ਸਾਡੇ ਕਮਾਈ ਵਾਲਾ ਕੋਈ ਨਹੀਂਗਾ ਤੇ ਸਾਨੂੰ ਕੋਈ ਫੀਡ ਫੂਡ ਚਾਹੀਦਾ ਕੁਛ।
ਆ ਦੇ ਦੇਣੇ ਮਾਤਾ, ਦੇ ਦੇਣੇ ਜੀ, ਦੇ ਦੇਣੇ, ਦੇ ਦੇਣੇ।
ਆਵੇ ਆ ਮੇਰੀ।
ਨਹੀਂ, ਕੋਈ ਨਹੀਂ, ਦੇ ਦੇਣੇ, ਦੇ ਦੇਣੇ ਭੈਣ, ਦੇ ਦੇਣੇ, ਦੇ ਦੇਣੇ। ਹੋਰ ਜੀ ਭਾਊ ਜੀ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਛੋਟੇ ਵੀਰ?
ਹਾਂਜੀ, ਵਧੀਆ।
ਹੋਰ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਤੇ ਆਪਣਾ ਲਾ ਦਿਓ ਫਿਰ ਫੀਡ ਫੂਡ।
ਫੀਡ ਵਾਲਾ ਨਾ ਉੱਥੇ ਪਾਣੀ ਉਹਦੇ ਚ ਫਸ ਗਿਆ ਨਾ।
ਤੇ ਕਿੱਟਾਂ
ਗਲਤ ਰਸਤੇ ਪੈ ਗਏ ਨਾ ਜੀ।
ਹੁਣ
ਕੱਢਣ ਲੱਗੇ।
ਨਿਕਲ ਆਇਆ ਕਿ ਨਹੀਂ?
ਬਸ ਆ ਗਿਆ।
ਹੁਣ ਤੇ ਫਿਰ ਕਿੱਟਾਂ ਲਾ ਦਈਏ ਇਹਦੇ ਚ ਕਿੱਟਾਂ ਵਾ, ਦੂਜੇ ਚ ਫੀਡ।
ਮੈਂ ਕਿਹਾ ਆਪਣੇ ਹਲਕੇ ਦਾ ਪਿੰਡ ਆ ਪਾਰਲੇ ਜੱਲੋਕੇ, ਤੇ ਇੱਥੋਂ ਬੀਬੀ ਦੀਆਂ ਨਾ ਅੱਖਾਂ ਦੀ ਨਿਗਾਹ ਬਿਲਕੁਲ ਨਹੀਂ ਹੈਗੀ, ਤੇ ਮੈਂ ਇਹਨਾਂ ਨੂੰ ਸਵੇਰੇ ਭੇਜਦਾ ਤੁਹਾਡੇ ਕੋਲ ਤੇ ਇਹਨਾਂ ਦਾ ਟ੍ਰੀਟਮੈਂਟ ਆਪਾਂ ਕਰਨਾ ਤੇ ਕੋਈ ਪੈਸਾ ਨਹੀਂ ਲੈਣਾ, ਬਿਲਕੁਲ ਫ੍ਰੀ ਇਹਨਾਂ ਨੂੰ। ਜੇ ਕੋਈ
ਸਰ, ਪੈਸਾ ਕੋਈ ਵੀ ਨਹੀਂ ਲੱਗਦਾ।
ਆ ਬਸ ਮੈਂ ਕਿਹਾ ਜੇ ਕੋਈ ਮੈਡੀਸਨ ਬਾਹਰੋਂ ਲੈ ਕੇ ਦੇਣੀ ਪਊ ਨਾ, ਉਹ ਵੀ ਆਪੇ ਲੈ ਦਿਓ ਜੀ, ਲੈ ਦਿਓ।
ਅਸੀਂ ਆਪੇ ਲੈ ਦੇਵਾਂਗੇ।
ਤੇ ਇਹ ਨਾ ਨੰਬਰਦਾਰ ਆ ਜਾਊਗਾ ਤੁਹਾਡੇ ਕੋਲ, ਮੇਰਾ ਨਾਂ ਲੈ ਕੇ ਮਿਲ ਲੂ ਤੁਹਾਨੂੰ।
ਠੀਕ ਹੈ ਸਰ, ਪਰਸੋਂ ਆਉਣ, ਕੱਲ ਛੁੱਟੀ।
ਚਲੋ ਆ ਕੱਲ ਦੁਸਹਿਰੇ ਛੁੱਟੀ, ਪਰਸੋਂ ਇਹ ਆ ਜਾਣਗੇ, ਕਰਨੈਲ ਸਿੰਘ ਨੰਬਰਦਾਰ ਆ ਜੂ ਨਾਲ।
9 ਵਜੇ ਆ ਜਾ।
ਠੀਕ ਹੈ ਜੀ, ਠੀਕ, ਓਕੇ ਜੀ, ਓਕੇ। ਤੁਸੀਂ ਉੱਥੇ ਮਿਲ ਲੈਣਾ ਪੱਟੀ ਐਸਐਮਓ ਨੂੰ।
ਠੀਕ ਹੈ ਜੀ।
ਤੇ ਆ ਮੇਰਾ ਦੱਸ ਕੇ ਤੇ ਉਹ ਕੋਈ ਗੱਲ ਨਹੀਂ, ਬਿਲਕੁਲ ਫ੍ਰੀ ਹੋਊਗਾ।
ਠੀਕ ਹੈ ਜੀ।
ਧੰਨਵਾਦ ਸਰਦਾਰ ਜੀ, ਮੈਂ ਨਾ ਮੈਂ ਧੰਨਵਾਦ।
ਜਾ ਨਜ਼ਾਰੇ ਲੁੱਟ ਹੁਣ। ਇੱਧਰ ਇਹਨਾਂ ਦਾ
ਬਸ ਭਰਾਵੋ ਤੁਹਾਡਾ।
ਬਸ ਰਿਹਾ ਦਾ ਕੰਮ।
ਹੋਰ ਪਿੱਛੇ ਕਰ ਲਓ।
ਚਲੋ ਪਹਿਲੇ ਹੀ ਨਾਲ ਆਲ ਭੈਣ ਆ ਉੱਪਰ ਹੀ ਰੱਖ ਦੋ ਆ ਉਹ ਧਿਆਨ ਨਾਲ, ਧਿਆਨ ਨਾਲ। ਲਓ।
ਧਾਨਾ ਇੰਦਰ।
ਆ ਲਓ, ਆਓ ਭੈਣ, ਆ ਲਓ ਭੈਣ, ਆ ਜਾਓ ਭੈਣ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਧਰ ਭੈਣ ਨੂੰ। ਲਓ ਭੈਣ, ਆ ਤਰਪਾਲ ਫੜਾ ਲਓ। ਆ ਜਾਓ ਭੈਣ।
ਬਲਵੰਤ ਸਿੰਘ।
ਲੈ ਭੈਣ, ਆ ਤਰਪਾਲ ਆ ਪੁੱਤ, ਤਰਪਾਲ ਮਿਲ ਗਈ ਆ?
ਹਾਂਜੀ।
ਚਲੋ ਲਓ।
ਆਇਓ ਭੈਣ ਜੀ, ਅੱਗੇ ਆਜੋ, ਆਓ ਇੱਧਰ ਆਜੋ।
ਆ ਲੈ ਵੀਰ। ਉਹ ਬੱਲੇ। ਲਓ ਭੈਣ।
ਆਜੋ, ਆਜੋ ਮਾੜਾ।
ਆਓ ਭੈਣ, ਲਓ ਭੈਣ। ਆ ਲਓ ਭੈਣ। ਲਓ ਭੈਣ। ਲਓ ਭੈਣ। ਲਓ ਭੈਣ। ਹਾਂ, ਤੂੰ ਕਿਵੇਂ ਚੁੱਕੇਗਾ?
ਆ ਜਾਓ ਭਾਜੀ, ਇੱਧਰੋਂ ਕੱਲਾ ਕੱਲਾ ਆਓ ਵੀ ਆ ਭੈਣ, ਆ ਜਾਓ ਭੈਣਾਂ, ਪਹਿਲਾਂ ਆ ਜਾਓ, ਆ ਜਾਓ।
ਨਹੀਂ, ਇਹਦੇ ਸਰਪੰਚ ਸਾਹਿਬ ਕੇ ਪਰਿਵਾਰ ਨੂੰ ਤੇ ਉਤਰਾਂ ਦੇ ਦਿਓ ਜਿਹੜੀਆਂ ਤੇ। ਆਹੋ ਆਹੋ, ਕੋਈ ਨਹੀਂ ਭੈਣ, ਸਰਪੰਚ ਸਾਹਿਬ ਕੇ ਪਰਿਵਾਰ ਚ ਚਲੋ ਇਹਨਾਂ ਨੂੰ ਜਿਹਦੀਆਂ 5 7 10 ਦੇਣੀਆਂ ਦੇ ਦਿਓ।
ਨਾ ਉਹ ਲਿਖਣ ਆਪੇ ਕਰੀਏ।
ਹਾਂ, ਕਰਨੈਲ। ਲਓ ਜੀ ਭਾਈ, ਲਓ ਜੀ। ਇਹ ਪਾਣੀ ਦੀਆਂ ਬੋਤਲਾਂ ਪਾਸੇ ਕਰ ਲਓ, ਇਹ ਉਹ ਖੋਲ ਲਓ, ਕੱਲੀ ਕੱਲੀ ਬੋਤਲ ਦੇ ਦਈਏ।
ਕੋਈ ਨਹੀਂ, ਇੱਥੋਂ ਘਰੋਂ ਬੋਤਲ ਲੈ ਜਾਣਗੇ ਸਾਰੇ ਪਾਣੀ।
ਠੀਕ ਠੀਕ, ਉਹ ਬੱਲੇ ਬੱਲੇ ਬੱਲੇ। ਲਾ ਤੈਨੂੰ ਕਿੱਟ ਵੱਡੀ ਆਈ ਓ। ਲਓ ਜੀ, ਲਓ, ਲਓ ਜੀ। ਲੈ ਵੀ ਮੁੰਡਿਆ। ਲਓ ਜੀ।
ਆਓ ਵੀ ਮੁੰਡਿਓ, ਆਈ ਸ਼ਬਲ। ਇਹ ਮੁੰਡੇ ਤਗੜੇ ਆ। ਤਰਪਾਲ ਦਿਓ ਵੀ।
ਕਾਲੇ ਮੈਂ ਨਾਲ ਹੀ ਘਰ।
ਆ ਲਿਆਓ, ਆ ਲੈ ਭੈਣ, ਆ ਲੈ। ਉਹ ਆ ਤਰਪਾਲ ਵੀ ਲੈ ਜਾ ਭੈਣ ਇੱਕ। ਆ ਲੈ ਭੈਣ। ਉਹ ਬੱਲੇ ਬੱਲੇ ਬੱਲੇ। ਲੈ ਭਾ, ਇਸ ਤਰ੍ਹਾਂ ਕਰੋ, ਤਰਪਾਲਾਂ ਇਹ ਨੁੱਕਰੇ ਰੱਖੋ, ਇੱਧਰ ਇੱਕ ਬੰਨੇ ਰੱਖੋ, ਵਿੱਚ ਖਲਾਰਾ ਪੈ ਗਿਆ ਤੁਹਾਡਾ। ਆਹ ਤਰਪਾਲ ਲੈ ਲਓ। ਆਓ ਜੀ, ਆਓ ਆਓ। ਓਏ ਬੱਲੇ ਬੱਲੇ। ਲਓ ਜੀ।
ਆ ਯਾਰ ਬੰਦੇ ਆ, ਲੈ ਜਾ ਮੋਟਰਸਾਈਕਲ ਤੇ।
ਆਓ ਜੀ ਬਾਬਾ ਜੀ, ਛੱਡ ਦਿਓ। ਨਹੀਂ, ਤੂੰ ਥੱਲਿਓਂ ਚੁਕਾ, ਮੈਂ ਤੇ ਸਰਪੰਚ ਇੱਥੋਂ ਚੁਕਾਉਣੇ।
ਚੇਤਾ ਰਹਿੰਦਾ ਮੈਨੂੰ।
ਗੱਗੜ ਕੇ ਸਾਰੇ ਆਜੋ, ਗੱਗੜ ਕੇ।
ਆਓ ਬਈ, ਆਵਾਜ਼ ਦਿੱਤੀ ਉਹ ਬਸ ਕਾਲਾ ਹੋ ਗਿਆ ਜੀ। ਚੱਲ ਅੱਗੇ ਬੇਟਾ।
ਫੜੀ ਚਲੋ।
ਨਾ ਬੋਲ ਦੋ। ਜੁਝਾਰ ਸਿੰਘ।
ਆ ਫੜ ਸਰਪੰਚਾ, ਲਾਗੋਂ ਲਾਗੋਂ ਫੜੀ ਆ। ਪਿੱਛੋਂ, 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 ਪਿੱਛੋਂ। ਪਿੱਛੋਂ। ਸਾਰਿਆਂ ਨੂੰ ਮਿਲ ਜਾਣਾ ਹੈ। ਆਓ, ਆਓ ਭਾਜੀ, ਆਓ।
ਚਲੋ, ਚਲੋ ਵੀ। ਜੀਤ, ਗੁਰਜੀਤ, ਹਾਂ, ਲੈ ਜਾ, ਲੈ ਜਾ।
ਚੁੱਕ ਲਾ ਪੁੱਤਰਾ, ਛੱਡ ਦਈਏ? ਧਿਆਨ ਨਾਲ। ਆ ਜਾਓ, ਮੋਢਾ ਲਾ ਲਿਆ ਕਰੋ ਸਗੋਂ। ਸਿਰ ਤੇ ਜ਼ਰੂਰ ਉਹ ਪੈਂਦਾ ਆਪਣਾ ਸੂੜਾ, ਮੋਢੇ ਤੇ ਚੁਕਾ। Very good.
ਮਾਤਾ ਤੂੰ ਮੁੰਡੇ ਨੂੰ ਘਲਾ।
ਮਾਤਾ ਮੁੰਡੇ ਨੂੰ ਘਲਾ। ਹਾਂ, ਆ ਭੈਣ ਚੁੱਕ ਲੈਂਦੀ ਆ। ਆ ਲਾ ਦੇ, ਲਾ ਦੇ।
ਮੇਰਾ ਤੋੜਾ ਰੱਖ ਦੇ।
ਲੈ ਆ ਲੈ ਭੈਣ, ਆ ਲੈ, ਆ ਭੈਣ ਨੂੰ ਚੁੱਕ ਲੈਣ ਦੇ। ਆਓ ਜੀ। ਆ ਜਾਓ ਭਾਜੀ।
ਲਿਆ ਆ, ਧਿਆਨ ਨਾਲ। ਚਲੋ ਜੀ। ਆਓ ਭੈਣਾਂ, ਭੈਣਾਂ ਆਉਣ ਪਹਿਲਾਂ, ਭੈਣਾਂ ਆ ਜਾਣ। ਆ ਜਾਓ ਭੈਣ, ਆ ਜਾਓ, ਆ ਜਾਓ ਭੈਣ। ਲਿਆਓ, ਆ ਜਾਓ ਭੈਣ। ਆ ਜਾਓ ਭੈਣ।
ਆ ਜਾਓ ਭੈਣਾਂ, ਅੱਗੇ ਆ ਜਾਓ, ਜਿਹੜੇ ਰਹਿ ਗਏ ਭੈਣਾਂ ਸਾਡੀਆਂ।
ਲਈ ਆਓ, ਲਈ ਆਓ, ਪਹਿਲਾਂ ਚੋਕਰ ਲਈ ਆਓ, ਪਹਿਲਾਂ ਚੋਕਰ ਦੇ ਦਿਓ। ਲਓ ਭੈਣ।
ਆ ਜਾਓ ਭੈਣਾਂ, ਤੁਸੀਂ ਲੈ ਲਿਆ।
ਆਓ ਜਥੇਦਾਰ ਜੀ। ਆ ਜਾਓ, ਆ ਜਾਓ ਭੈਣ। ਧਿਆਨ ਨਾਲ, ਧਿਆਨ ਨਾਲ। ਮੋਢੇ ਤੇ ਰਖਾ ਦਿਆ ਕਰੋ, ਮੋਢੇ ਤੇ।
ਚਲੋ, ਕੀ ਕਰਦੇ?
ਆਓ, ਆਓ, ਆ ਜਾਓ, ਆ ਜਾਓ, ਆ ਜਾਓ ਮੇਰੇ ਵੀਰ, ਆ ਜਾਓ, ਆ ਜਾਓ।
ਨਹੀਂ, ਨਹੀਂ।
ਸਰਜੀਤ। ਆ ਜਾ ਯਾਰ, ਦੋ ਬੋਰੀਆਂ ਦੇ ਦੇ, ਦੇ ਦੇ, ਦੇ ਦੋ।
ਨਹੀਂ ਸਰ, ਉੱਥੇ ਇਕੱਠੇ ਕਰ।
ਅੱਜ ਫੇਰ ਸਾਡੇ ਪੱਟੀ ਹਲਕੇ ਦੇ ਜਿਹੜੇ ਲਗਭਗ 25 ਦੇ ਕਰੀਬ ਪਿੰਡ ਅਫੈਕਟਡ ਹੋਏ ਆ, ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਵੱਧ ਨੁਕਸਾਨ ਹੋਇਆ, ਜਿਹੜੀਆਂ ਬੈਕਾਂ ਦਰਿਆ ਦੇ ਵਿੱਚ ਆ, ਉਹਨਾਂ ਬੈਕਾਂ ਦੇ ਉੱਤੇ, ਡੇਰਿਆਂ ਦੇ ਉੱਤੇ ਅੱਜ ਫੇਰ ਅਸੀਂ ਚੋਕਰ, ਫੀਡ, ਘਰ ਬੈੱਡਾਂ ਤੇ ਵਿਛਾਉਣ ਨੂੰ, ਕਿਉਂਕਿ ਗੱਦੇ ਬਿਸਤਰੇ ਸਾਰਾ ਕੁਝ ਖਰਾਬ ਹੋ ਗਿਆ ਸੀ। ਬੈੱਡਾਂ ਤੇ ਗੱਦੇ, ਨਾਲ ਕੰਬਲ ਤੇ ਹੋਰ ਘਰ ਵਸਤੋਂ ਦੀਆਂ ਜਿਹੜੀਆਂ ਰਸੋਈ ਦੀਆਂ ਚੀਜ਼ਾਂ ਵਾ, ਆਟਾ, ਚੌਲ, ਦਾਲਾਂ, ਛੋਲੇ, ਤੇਲ, ਸਾਰਾ ਕੁਝ ਹੀ ਜੋ ਵੀ ਰਸੋਈ ਦੇ ਵਿੱਚ ਰੋਜ਼ ਵਰਤੋਂ ਦੀਆਂ ਚੀਜ਼ਾਂ ਹੁੰਦੀਆਂ, ਉਹ ਸਾਰੀਆਂ ਚੀਜ਼ਾਂ ਲਿਆ ਕੇ ਦਿੱਤੀਆਂ ਸਾਡੇ ਪਰਿਵਾਰ ਨੇ, ਸਾਡੇ ਭੈਣ ਭਰਾ ਨੇ। ਇਹਦੇ 'ਚ ਕੋਈ ਇਹ ਨਹੀਂ ਵੀ ਅਸੀਂ ਕੋਈ ਅਹਿਸਾਨ ਕੀਤਾ ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਤੇ ਜਦੋਂ ਕੋਈ ਇਸ ਤਰ੍ਹਾਂ ਬਿਪਤਾ ਦਾ ਸਮਾਂ ਆਉਂਦਾ, punjab ਤੇ ਪੰਜਾਬੀਅਤ, ਪੰਜਾਬੀ ਉਹ ਸੂਰਵੀਰ ਯੋਧੇ ਨੇ, ਜਦੋਂ ਵੀ ਬਾਹਰਲੀ ਦੂਜੀ ਕਿਸੇ ਸਟੇਟ ਤੇ ਜਾਂ ਕਿਸੇ ਦੇਸ਼ ਤੇ ਕੋਈ ਬਿਪਤਾ ਆਈ ਆ, ਪੰਜਾਬੀਆਂ ਨੇ ਉੱਥੇ ਦਿਲ ਖੋਲ੍ਹ ਕੇ ਜਾ ਕੇ ਮਦਦ ਕੀਤੀ ਆ। ਉਸੇ ਤਹਿਤ ਇਹ ਸਾਡੇ ਭੈਣਾਂ ਭਰਾ ਨੇ, ਇਹ ਕਿਸੇ ਵੇਲੇ ਹੋ ਸਕਦਾ ਕਿਸੇ ਸਮੇਂ ਇਹਨਾਂ ਭੈਣਾਂ ਭਰਾਵਾਂ ਨੇ ਜਿੱਤੇ ਕਿਤੇ ਕਿਸੇ ਤੇ ਬਿਪਤਾ ਪਈ ਆ, ਇਹਨਾਂ ਮਦਦ ਕੀਤੀ ਹੋਵੇ। ਹੋ ਸਕਦਾ ਜਦੋਂ ਕਿਤੇ ਸਾਡੇ ਤੇ ਬਿਪਤਾ ਪਈ ਹੋਵੇ ਕਿਤੇ ਬਜ਼ੁਰਗਾਂ ਤੇ, ਤੇ ਉਦੋਂ ਇਹਨਾਂ ਭੈਣ ਭਰਾਵਾਂ ਮਦਦ ਕੀਤੀ ਹੋਵੇ। ਤੇ ਉਸੇ ਕੜੀ ਦੇ ਤਹਿਤ ਇਹ ਤੇ ਇੱਕ ਚੇਨ ਆ, ਉਹ ਜਦੋਂ ਚੱਕਰ ਘੁੰਮਦਾ ਵਾ, ਚੇਨ ਉਹ ਗਰਾਰੀ ਦੇ ਉੱਤੇ ਘੁੰਮਦੀ ਜਾਂਦੀ ਆ ਤੇ ਉਹ ਚੇਨ ਦੀਆਂ ਜਿਹੜੀਆਂ ਕੜੀਆਂ ਉਹ ਅੱਗੇ ਪਿੱਛੇ ਹੁੰਦੀਆਂ ਜਾਂਦੀਆਂ। ਜਦੋਂ ਕੋਈ ਵੀ ਇਨਸਾਨ ਕਿਸੇ ਦੇ ਕੰਮ ਆਉਂਦਾ ਤੇ ਉਹ ਪਰਮਾਤਮਾ ਕਿਤੇ ਨਾ ਕਿਤੇ ਉਹ ਇਹੋ ਜਿਹੀ ਕੜੀ ਜੋੜਦਾ ਵਾ, ਜੇ ਕਿਤੇ ਲੋੜ ਪੈਂਦੀ ਆ ਤੇ ਉਹ ਫਿਰ ਹਰ ਇਨਸਾਨ ਉਸ ਇਨਸਾਨ ਦੇ ਕੰਮ ਆਉਂਦਾ, ਇਨਸਾਨੀਅਤ ਦੇ ਤੌਰ ਤੇ ਕੰਮ ਆਉਂਦਾ। ਬਾਕੀ ਪੰਜਾਬੀ ਤੇ ਜਾਣੇ ਹੀ ਇਸ ਨਾਂ ਨਾਲ ਜਾਂਦੇ ਆ ਵੀ ਪੰਜਾਬੀ ਹਰ ਇੱਕ ਦੀ ਮਦਦ ਕਰਨ ਨੂੰ ਜਾਣੇ ਜਾਂਦੇ ਆ। ਪੰਜਾਬੀ ਦੂਜੀਆਂ ਸਟੇਟਾਂ 'ਚ, ਦੂਜਿਆਂ ਦੇਸ਼ਾਂ ਦੇ ਵਿੱਚ ਜਾ ਕੇ ਜੇ ਕੋਈ ਬਿਪਤਾ ਆਉਂਦੀ ਆ, ਲੰਗਰ ਲਾਉਂਦੇ ਆ, ਰੋਟੀ ਪਾਣੀ ਦੇ ਲੰਗਰ, ਦਵਾਈਆਂ ਦੇ ਲੰਗਰ, ਇੱਥੋਂ ਤੱਕ ਕਿ ਕੱਪੜਿਆਂ ਦੇ, ਪੈਸਿਆਂ ਨੂੰ ਲੰਗਰਾਂ ਦੇ ਰੂਪ ਦੇ ਵਿੱਚ ਵੰਡਣਾ ਸ਼ੁਰੂ ਕਰ ਦਿੰਦੇ ਆ। ਤੇ ਹੁਣ ਅਜੇ ਸਾਡੇ ਇਲਾਕੇ ਦੇ ਵਿੱਚ ਪੈਲੀਆਂ ਜੇ ਸਿੱਲੀਆਂ, ਅਸੀਂ ਕੋਸ਼ਿਸ਼ ਕੀਤੀ ਅੱਜ ਤੋਂ 7 ਕੁ ਦਿਨ ਪਹਿਲਾਂ ਵੀ ਟਰੈਕਟਰ ਪੈਲੀਆਂ 'ਚ ਵੜਨ, ਪਰ ਟਰੈਕਟਰ ਪੈਲੀਆਂ 'ਚ ਵਾੜੇ, ਉੱਤੋਂ ਪੈਲੀਆਂ ਵੇਖਣ ਨੂੰ ਵੱਤਰ ਸੀ, ਪਰ ਪੈਲੀਆਂ ਥੱਲਿਓਂ ਸਿੱਲੀਆਂ ਨਿਕਲੀਆਂ। ਆਉਣ ਵਾਲੇ 10 ਕੁ ਦਿਨਾਂ ਤੱਕ ਇੱਥੇ ਸਾਡੇ ਜਿਹੜਾ ਏਰੀਆ ਵਿੱਚ ਟਰੈਕਟਰ ਚੱਲਣਗੇ ਪੈਲੀਆਂ ਦੇ। ਬਾਕੀ ਜਿਹੜੀ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹਦਾ ਖੇਤ ਉਹਦੀ ਰੇਤ ਚਲਾਈ ਆ, ਉਹਦੇ ਤਹਿਤ ਲੋਕਾਂ ਨੂੰ ਬੜੀ ਵੱਡੀ ਸਹੂਲਤ ਹੁੰਦੀ ਪਈ ਆ। ਲੋਕ ਆਪਦੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਵੇਚ ਰਹੇ ਆ, ਜ਼ਮੀਨਾਂ ਪੱਧਰ ਕਰ ਰਹੇ ਆ। ਲੋਕੀ ਆਪ ਮੁਹਾਰੇ ਇਹ ਗੱਲਾਂ ਬੋਲਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਇਹ ਪਾਲਿਸੀ ਬਣਾਈ ਆ, ਉਹਦੇ ਤਹਿਤ ਸਾਨੂੰ ਬੜਾ ਵੱਡਾ ਫਾਇਦਾ ਪਹੁੰਚਿਆ ਵਾ ਵੀ ਅੱਗੇ ਜੇ ਕਿਤੇ ਅਸੀਂ ਚੁੰਮਚਾ ਵੀ ਰੇਤ ਦਾ ਚੁੱਕ ਲੈਣਾ ਤੇ ਉਸੇ ਵੇਲੇ ਮਾਈਨਿੰਗ ਵਾਲਿਆਂ, ਪੁਲਿਸ ਵਾਲਿਆਂ, ਹੋਰ ਕਈ ਵਿਭਾਗਾਂ ਆ ਜਾਣਾ ਤੇ ਆ ਕੇ ਸਾਡੇ ਤੇ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣੀਆਂ। ਤੇ ਹੁਣ ਅਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਉਹ ਜਦੋਂ ਮਰਜ਼ੀ ਅਸੀਂ ਰੇਤ ਚੁੱਕਦੇ ਹਾਂ, ਪੱਧਰੀਆਂ ਕਰਦੇ ਹਾਂ, ਦਿਨੇ ਚੁੱਕਦੇ ਹਾਂ ਰੇਤ, ਰਾਤ ਚੁੱਕਦੇ ਹਾਂ। ਵੀ ਕਿਸਾਨਾਂ ਨੇ ਕਿਹਾ ਵੀ ਸਾਨੂੰ ਹੁਣ ਕਿਸੇ ਤਰ੍ਹਾਂ ਦਾ ਕੋਈ ਕਿਸੇ ਵਿਭਾਗ ਵੱਲੋਂ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਕਿਉਂਕਿ ਇਹ ਸਾਡੀ ਸਰਕਾਰ ਆ। ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਹੁਣ ਜਦੋਂ ਵੱਤਰ ਆਉਂਦੀਆਂ ਜ਼ਮੀਨਾਂ, ਇਹ ਪੱਧਰੀਆਂ ਵੀ ਕਰਵਾਵਾਂਗੇ, ਜ਼ਮੀਨਾਂ ਵਾਹਾਂਗੇ ਵੀ, ਤੇ ਕਣਕਾਂ ਦੇ ਬੀ, DAP ਖਾਦ, ਡੀਜ਼ਲ, ਉਹ ਹਰ ਪੱਖੋਂ ਸਾਰੇ ਭੈਣ ਭਰਾ ਰਲ ਮਿਲ ਕੇ ਅਸੀਂ ਆਪਦੇ ਕਿਸਾਨ ਵੀਰਾਂ ਦੀ ਮਦਦ ਕਰਾਂਗੇ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਅਸੀਂ ਕੋਈ, ਫਿਰ ਮੈਂ ਇਹ ਗੱਲ ਦੁਹਰਾ ਦਿਆਂ, ਅਸੀਂ ਕੋਈ ਇਹਨਾਂ ਦੀ ਮਦਦ ਨਹੀਂ, ਅਸੀਂ ਆਪਣੀ ਮਦਦ ਕਰਦੇ ਪਏ ਹਾਂ, ਕਿਉਂਕਿ ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਤੇ ਜਦੋਂ ਕਿਸੇ ਪਰਿਵਾਰ